ਵੀਰੋ, ਭੈਣੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਲਾਈਨਾਂ ਕਹਿਣ ਲੱਗਿਆਂ ਧਿਆਨ ਦੇਣਾ। ਭੈਣ ਵਿਛੋੜੇ ਆਉਂਦੀਆਂ ਯਾਦਾਂ, ਕਿਹਨੂੰ ਹਾਲ ਸੁਣਾਵਾਂ। ਰਸਤੇ ਹੋ ਗਏ ਬੰਦ ਨੇ ਸਾਰੇ, ਦੱਸ ਮਿਲਣ ਕਿੱਥੇ ਤੈਨੂੰ ਆਵਾਂ। ਰਸਤੇ ਹੋ ਗਏ ਬੰਦ ਨੇ ਸਾਰੇ, ਤੈਨੂੰ ਮਿਲਣ ਕਿੱਥੇ ਦੱਸ ਆਵਾਂ। ਇੱਕ ਰਚਨਾ ਧਿਆਨ ਦੇਣਾ। ਹਿਜਰਾਂ ਵਿੱਚ ਰੋਵਣ ਦੇ, ਮੁੜ ਮੁੜ ਨਾ ਹਸਾ ਸਾਨੂੰ। ਹਿਜਰਾਂ ਵਿੱਚ ਰੋਵਣ ਦੇ, ਮੁੜ ਮੁੜ ਨਾ ਹਸਾ ਸਾਨੂੰ। ਯਾਦਾਂ ਵਿੱਚ ਮਰ ਜਾਈਏ, ਸਮਝਣਗੇ ਖੁਦਾ ਸਾਨੂੰ। ਯਾਦਾਂ ਵਿੱਚ ਮਰ ਜਾਈਏ, ਸਮਝਣਗੇ ਖੁਦਾ ਸਾਨੂੰ। ਹਿਜਰਾਂ ਵਿੱਚ ਰੋਵਣ ਦੇ, ਮੁੜ ਮੁੜ ਨਾ ਹਸਾ ਸਾਨੂੰ। ਕੋਈ ਪਾਪ ਨਹੀਂ ਕੀਤਾ, ਬਖਸ਼ਿੰਦ ਕਿੱਥੋਂ ਲੱਭੇ। ਕੋਈ ਪਾਪ ਨਹੀਂ ਕੀਤਾ, ਬਖਸ਼ਿੰਦ ਕਿੱਥੋਂ ਲੱਭੇ। ਉਸ ਮੂੜੀ ਮਹਿਰਮ ਨੇ ਦਿੱਤੀ ਏ ਸਜ਼ਾ ਸਾਨੂੰ। ਉਸ ਮੂੜੀ ਮਹਿਰਮ ਨੇ ਦਿੱਤੀ ਏ ਸਜ਼ਾ ਸਾਨੂੰ। ਹਿਜਰਾਂ ਵਿੱਚ ਰੋਵਣ ਦੇ, ਮੁੜ ਮੁੜ ਨਾ ਹਸਾ ਸਾਨੂੰ। ਲਟਕੀ ਤਸਵੀਰ ਉਹਦੀ ਮੇਰੇ ਦਿਲ ਦੇ ਕਾਬੇ ਵਿੱਚ। ਲਟਕੀ ਤਸਵੀਰ ਉਹਦੀ ਮੇਰੇ ਦਿਲ ਦੇ ਕਾਬੇ ਵਿੱਚ। ਤਸੱਵਰ ਚ ਸਮਝ ਬੈਠੇ ਮਿਲਿਆ ਏ ਖੁਦਾ ਸਾਨੂੰ। ਤਸੱਵਰ ਚ ਸਮਝ ਬੈਠੇ ਮਿਲਿਆ ਏ ਖੁਦਾ ਸਾਨੂੰ। ਹਿਜਰਾਂ ਵਿੱਚ ਰੋਵਣ ਦੇ, ਮੁੜ ਮੁੜ ਨਾ ਹਸਾ ਸਾਨੂੰ।
ਕਹਿੰਦੇ ਨੇ ਮੁਹੱਬਤ ਨੂੰ ਘਾਟੇ ਦਾ ਵਣਜ ਹੁੰਦਾ ਏ। ਕਹਿੰਦੇ ਨੇ ਮੁਹੱਬਤ ਨੂੰ ਘਾਟੇ ਦਾ ਵਣਜ ਹੁੰਦਾ ਏ। ਮੁਨਕਰ ਹਾਂ ਜ਼ਮਾਨੇ ਤੋਂ, ਮਿਲਿਆ ਏ ਨਫਾ ਸਾਨੂੰ। ਮੁਨਕਰ ਹਾਂ ਜ਼ਮਾਨੇ ਤੋਂ, ਮਿਲਿਆ ਏ ਨਫਾ ਸਾਨੂੰ। ਹਿਜਰਾਂ ਵਿੱਚ ਰੋਵਣ ਦੇ, ਮੁੜ ਮੁੜ ਨਾ ਹਸਾ ਸਾਨੂੰ। ਮਿਲਿਆ ਜਦ ਪਹਿਲੂ ਵਿੱਚ ਉਹ ਖਿੜਖਿੜ ਹੱਸਿਆ ਸੀ। ਮਿਲਿਆ ਜਦ ਪਹਿਲੂ ਵਿੱਚ ਉਹ ਖਿੜਖਿੜ ਹੱਸਿਆ ਸੀ। ਨਜ਼ਰਾਂ ਨਾਲ ਦੇ ਗਏ ਨੇ ਪਿਆਰਾਂ ਦੀ ਸਜ਼ਾ ਸਾਨੂੰ। ਨਜ਼ਰਾਂ ਨਾਲ ਦੇ ਗਏ ਨੇ ਪਿਆਰਾਂ ਦੀ ਸਜ਼ਾ ਸਾਨੂੰ। ਹਿਜ਼ਰਾਂ ਵਿੱਚ ਰੋਵਣ ਦੇ, ਮੁੜ ਮੁੜ ਨਾ ਹਸਾ ਸਾਨੂੰ। ਆਖਰੀ ਨਾ। ਕੋਰੇ ਤਰਸੇਮ ਕਹੇ, ਜਿਹਨੂੰ ਲੱਗਦੀ ਉਹ ਜਾਣੇ। ਕੋਰੇ ਤਰਸੇਮ ਕਹੇ, ਜਿਹਨੂੰ ਲੱਗਦੀ ਉਹ ਜਾਣੇ। ਜ਼ਿੰਦਗੀ ਵਿੱਚ ਕੀ ਰੱਖਿਆ, ਉਲਝੇ ਪਏ ਨੇ ਤਾਣੇ। ਹੁਣ ਛੇੜ ਨਾ ਜ਼ਖਮਾਂ ਤੂੰ, ਹੁਣ ਛੇੜ ਨਾ ਜ਼ਖਮਾਂ ਨੂੰ, ਚੱਕਰਾਂ 'ਚ ਨਾ ਪਾ ਸਾਨੂੰ। ਹਿਜਰਾਂ ਵਿੱਚ ਰੋਵਣ ਦੇ, ਮੁੜ ਮੁੜ ਨਾ ਹਸਾ ਸਾਨੂੰ। ਯਾਦਾਂ ਵਿੱਚ ਮਰ ਜਾਈਏ, ਸਮਝਣਗੇ ਖੁਦਾ ਸਾਨੂੰ।
ਉਹ ਗੀਤ ਮੇਰੇ ਦੀਆਂ ਸਤਰਾਂ ਨੂੰ ਅਜ਼ਮਾਉਂਦੇ ਨੇ, ਮੇਰੀ ਕਲਮ ਦੀ ਪੂੰਝ ਸਿਆਹੀ ਹਰਫ ਮਿਟਾਉਂਦੇ ਨੇ। ਅਸੀਂ ਚਾਨਣ ਦੇ ਵਣਜਾਰੇ, ਉਹ ਕੰਮ ਕਰਦੇ ਸ਼ੇਖੀ ਦਾ, ਅਸੀਂ ਵਾਂਗ ਜੁਗਨੂਆਂ ਖੰਭਾਂ ਨੂੰ ਅੱਗ ਲਾ ਕੇ ਸੇਕੀ ਦਾ। ਅੱਜ ਸਭ ਤੋਂ ਪਹਿਲਾਂ ਪ੍ਰਧਾਨਗੀ ਮੰਡਲ ਵਿੱਚ ਬੈਠੇ ਸਾਡੇ ਬਹੁਤ ਹੀ ਸੂਝਵਾਨ, ਸਾਡੇ ਸਤਿਕਾਰਯੋਗ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਹੀ ਨਿਰਪੱਖ ਸੋਚ ਨਾਲ ਅੱਜ ਦੀਆਂ ਸਨਮਾਨਿਤ ਸ਼ਖਸੀਅਤਾਂ ਦੀ ਚੋਣ ਕੀਤੀ ਹੈ, ਕਿਉਂਕਿ ਮਿਹਨਤ ਦਾ ਮੁੱਲ ਜੇ ਪਾਇਆ ਹੈ ਤਾਂ ਤੁਸੀਂ ਪਾਇਆ।
ਮੇਰਾ ਜਦੋਂ ਲਿਖਣ ਦਾ ਸਫ਼ਰ ਸ਼ੁਰੂ ਹੋਇਆ ਸੀਗਾ, ਔਜਲਾ ਸਾਹਿਬ ਜਾਣਦੇ ਹੋ, ਕਿਉਂਕਿ ਮੇਰਾ ਸਭ ਤੋਂ ਪਹਿਲਾਂ ਮੈਨੂੰ ਅਖਬਾਰ ਵਿੱਚ ਵੀ ਔਜਲਾ ਸਾਹਿਬ ਨੇ ਛਾਪਿਆ ਸੀਗਾ ਤੇ ਐਡਾ ਵੱਡਾ ਅੱਧੇ ਪੇਜ ਦਾ ਆਰਟੀਕਲ ਸੀ ਇਹਨਾਂ ਨੇ ਲਾਇਆ ਸੀ। ਅਸੀਂ ਉਦੋਂ ਮਨੀ ਔਜਲਾ ਦਾ ਗੀਤ ਕੀਤਾ ਸੀਗਾ ਇੱਕ, ਉਹਦੇ ਅੱਗੇ ਇੱਕ ਸ਼ੇਅਰ ਲਿਖਿਆ ਸੀ ਤੇ ਉਹ ਸੀਗਾ ਕਿ ਬੇਈਮਾਨ ਬਦਨਾਮ ਤੇ ਵਿਹਲੜਾਂ ਨੂੰ ਦੁਨੀਆ ਵਾਲੇ ਨਾ ਕਦੇ ਪਸੰਦ ਕਰਦੇ, ਲੋਕੀ ਅੱਖਾਂ ਤੇ ਚੁੱਕ ਬਿਠਾਵਦੇ ਨੇ ਝੰਡਾ ਕੌਮ ਦਾ ਜਿਹੜੇ ਬੁਲੰਦ ਕਰਦੇ। ਸੋ ਅੱਜ ਉਹ ਮੁੱਲ ਪਿਆ ਹੈ ਤੁਹਾਡੀ ਮਿਹਨਤ ਦਾ, ਔਜਲਾ ਸਾਹਿਬ, ਸੁਮਨ ਜੀ, ਚਿੱਲਾ ਸਾਹਿਬ ਦਾ ਤੇ ਵਿੰਦਰ ਮਾਝੀ ਜੀ ਦਾ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਇੱਕ ਸਾਡਾ, ਅਸੀਂ ਸਾਰੇ ਖਰੜ ਇਲਾਕੇ ਦੇ ਨਾਲ ਹੀ ਸੰਬੰਧਿਤ ਹਾਂ, ਤਕਰੀਬਨ ਖਰੜ ਮੋਹਾਲੀ ਦੇ ਨਾਲ। ਇੱਥੇ ਜਿਵੇਂ ਹੁਣ ਸਾਡਾ ਜਾਇਦਾਦਾਂ ਦੇ ਮੁੱਲ ਪਏ ਆ, ਜ਼ਮੀਨਾਂ ਦੇ ਮੁੱਲ ਪਏ ਆ, ਕੁਝ ਗੱਲਾਂ ਵੱਡੀਆਂ ਹੋਣੀਆਂ ਚਾਹੀਦੀਆਂ ਸੀ। ਮੈਂ ਥੋੜ੍ਹਾ ਜਿਹਾ ਹਟ ਕੇ ਚੱਲ ਰਿਹਾ। ਵੱਡੀਆਂ ਹੋਣੀਆਂ ਚਾਹੀਦੀਆਂ ਸੀ, ਬੱਚੇ PCS ਬਣਨੇ ਚਾਹੀਦੇ ਸੀ, ਡਾਕਟਰ ਬਣਨੇ ਚਾਹੀਦੇ ਸੀਗੇ, IAS ਬਣਨੇ ਚਾਹੀਦੇ ਸੀਗੇ, ਪਰ ਐਸਾ ਕੁਝ ਨਹੀਂ ਹੋਇਆ। ਬੱਚਿਆਂ ਨੇ ਦੇਖਿਆ ਵੀ ਜ਼ਮੀਨਾਂ ਦਾ ਮੁੱਲ ਪੈ ਗਿਆ, ਦਾਦਾ ਮਾਲਕ ਹੈ, ਉਹ ਦਾਦੇ ਦੇ ਗਲ ਪੈਣ ਲੱਗ ਗਏ, ਮੈਨੂੰ ਆਹ ਚੀਜ਼ ਲੈ, ਆਹ ਚੀਜ਼ ਲੈ। ਉਹ ਕੁਝ ਲਾਈਨਾਂ ਲਿਖੀਆਂ ਨੇ ਤੇ ਦਾਦਾ ਕੀ ਸਮਝਾਉਂਦਾ ਆਪਣੇ ਪੋਤੇ ਨੂੰ ਕਿ ਜਦੋਂ ਦਾਦਾ ਦਾਦੇ ਲਾਹੀ ਨੂੰ ਨਾ ਵੇਚੇ ਹਿੱਕ ਨਾਲ ਲਾਉਂਦਾ ਏ, ਮਹਿੰਗੇ ਮੁੱਲ ਵਿਕਣ ਜ਼ਮੀਨਾਂ ਕਿਉਂ ਪੋਤੇ ਨੂੰ ਗੱਲ ਸਮਝਾਉਂਦਾ ਏ। ਇੱਕ ਵਾਰ ਵਿਕੀ ਨਹੀਂ ਲੈ ਹੋਣੀ, ਗੱਲ ਸਿਰੇ ਦੀ ਆਖ ਸੁਣਾਉਂਦਾ ਏ, ਪੋਤੇ ਦੇ ਖਾਨੇ ਪੈਂਦੀ ਨਾ ਬਾਬਾ ਲੱਖ ਤਰਲੇ ਪਾਉਂਦਾ ਏ। ਪੋਤੇ ਨੂੰ ਲੰਮੀਆਂ ਕਾਰਾਂ ਦਾ ਜਾਂ ਨਾਲ ਬੈਠੀਆਂ ਨਾਰਾਂ ਦਾ, ਉਹਦੇ ਸਿਰ ਤੇ ਭੂਤ ਸਵਾਰ ਰਹੇ, ਕੌਲੀ ਚੱਟ ਫੁਕਰੇ ਯਾਰਾਂ ਦਾ। ਹਲ ਖੇਤਾਂ ਵਿੱਚ ਕਦੇ ਵਾਹਿਆ ਨਹੀਂ, ਪੈਲੀ ਨੂੰ ਪਾਣੀ ਲਾਇਆ ਨਹੀਂ, ਕਿੰਜ ਖਾਲ ਦੇ ਨੱਕੇ ਮੋੜੀ ਦੇ ਵੱਲ ਹਾਲੇ ਤੀਕਰ ਆਇਆ ਨਹੀਂ। ਜੇ ਕਰੇਗਾ ਔਖਾ ਲੈ ਦੇਣਗੇ, ਜੇ ਕਰੇਗਾ ਔਖਾ ਲੈ ਦੇਣਗੇ, ਤੈਥੋਂ ਤੇਲ ਪਵਾਇਆ ਜਾਣਾ ਨਹੀਂ। ਜੇ ਟਾਇਰ ਫਟ ਗਿਆ ਟਿਊਬ ਸਣੇ ਤੇਰਾ ਉਹ ਵੀ ਪਵਾਇਆ ਜਾਣਾ ਨਹੀਂ। ਵੇਚਣ ਨੂੰ ਭੋਇੰ ਤੈਨੂੰ ਲੱਭਣੀ ਨਹੀਂ, ਕਿਤੋਂ ਕਰਜ਼ ਉਠਾਇਆ ਜਾਣਾ ਨਹੀਂ। ਕਿੱਲਿਆਂ ਤੋਂ ਆਊ ਕਨਾਲਾਂ ਤੇ ਮਰਲਾ ਵੀ ਬਣਾਇਆ ਜਾਣਾ ਨਹੀਂ। ਫਿਰ ਕੱਖੋਂ ਹੌਲਾ ਹੋ ਜਾਏਗਾ, ਫਿਰ ਕੱਖੋਂ ਹੌਲਾ ਹੋ ਜਾਏਗਾ, ਪਰ ਪਿੱਛੇ ਮੁੜਿਆ ਜਾਣਾ ਨਹੀਂ। ਜਿਹੜੇ ਯਾਰ ਜੁੰਡੀ ਤੇ ਫਿਰਦੇ ਨੇ, ਮੂੰਹ ਕਿਸੇ ਨੇ ਤੈਨੂੰ ਲਾਉਣਾ ਨਹੀਂ। ਗੱਲ ਸੁਣ ਲੈ ਫਿੱਡਿਆਂ ਵਾਲੇ ਦੀ, ਗੱਲ ਸੁਣ ਲੈ ਫਿੱਡਿਆਂ ਵਾਲੇ ਦੀ, ਤੈਨੂੰ ਹੋਰ ਕਿਸੇ ਸਮਝਾਉਣਾ ਨਹੀਂ। ਜਦ ਵੇਲਾ ਹੱਥੋਂ ਬੀਤ ਗਿਆ, ਤੈਨੂੰ ਦਾਦਾ ਫੇਰ ਥਿਆਉਣਾ ਨਹੀਂ। ਦਾਦੇ ਨੇ ਮੁੜ ਕੇ ਆਉਣਾ ਨਹੀਂ, ਤੈਨੂੰ ਦਾਦਾ ਫੇਰ।
ਆਓ ਜੀ ਮੈਡਮ ਰਮਨਦੀਪ ਰਮਨੀਕ ਜੀ ਤੇ।